ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਾਜੇ ਨਿਵਾਜੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਜਿਸ ਤਰ੍ਹਾਂ ਕਈ ਸੰਗਤਾਂ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਜਾਂਦੀ ਹੈ ਵੀ ਅਸੀਂ ਸਿਮਰਨ ਵੀ ਬਹੁਤ ਕਰਦੇ ਹਾਂ, ਬਾਣੀ ਦਾ ਜਾਪ ਵੀ ਬੜਾ ਕਰਦੇ ਹਾਂ, ਪਰ ਇੰਨਾ ਕੁਝ ਕਰਨ ਦੇ ਨਾਲ ਵੀ ਸਾਡਾ ਕਾਰਜ ਹੈ ਜਿਹੜਾ ਉਹ ਸਿੱਧ ਨਹੀਂ ਹੁੰਦਾ। ਉਹਦਾ ਕਾਰਨ ਇਹ ਹੋ ਜਾਂਦਾ ਵੀ ਜਦੋਂ ਅਸੀਂ ਇਸ ਪਾਸੇ ਤੁਰਦੇ ਹਾਂ ਨਾ, ਸਿਮਰਨ ਵਾਲੇ ਪਾਸੇ, ਤਾਂ ਅਸੀਂ ਮਨ 'ਚ ਦੋ ਸਵਾਲ ਲੈ ਕੇ ਤੁਰਦੇ ਹਾਂ ਵੀ ਸਾਡਾ ਕਾਰਜ ਹੋਊਗਾ ਜਾਂ ਨਹੀਂ ਹੋਊਗਾ। ਪਿਆਰ ਵਾਲਿਓ, ਜਿਹੜਾ ਗੁਰੂ ਦਰਸਾਇਆ ਮਾਰਗ ਹੈ ਨਾ, ਉਹਦੇ ਤੇ ਏਕੋ ਸਿਮਰੋ ਨਾਨਕਾ ਦੂਜਾ ਕਾਹੇ ਕਹੋ, ਉਹਦੇ ਤੇ ਇੱਕੋ ਹੀ ਚੀਜ਼ ਲੈ ਕੇ ਤੁਰਨਾ ਪੈਣਾ, ਵਿਸ਼ਵਾਸ, ਭਰੋਸਾ। ਸਾਹਮਣੇ ਬੈਠੀ ਸ਼ਖਸੀਅਤ ਦੇ ਉੱਤੇ, ਗੁਰੂ ਪਾਤਸ਼ਾਹ ਦੇ ਉੱਤੇ, ਪਰਮੇਸ਼ਰ ਦੇ ਉੱਤੇ ਵਿਸ਼ਵਾਸ ਰੱਖ ਕੇ ਤੁਰਨਾ ਪੈਂਦਾ, ਭਰੋਸਾ ਰੱਖ ਕੇ ਤੁਰਨਾ ਪੈਂਦਾ। ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਅਨੰਦ ਸੁਣੋ ਬੜਭਾਗੀ ਹੋ ਸਗਲ ਮਨੋਰਥ ਪੂਰੇ। ਪਰਮਾਤਮਾ ਦੇ ਆਨੰਦਮਈ ਗੁਣਗਾਨ ਸੁਣਨ ਦੇ ਨਾਲ, ਜਪਣ ਦੇ ਨਾਲ, ਸਿਮਰਨ ਕਰਨ ਦੇ ਨਾਲ ਸਾਡੇ ਸਾਰੇ ਮਨੋਰਥ ਨੇ ਜਿਹੜੇ ਪੂਰਨ ਹੋ ਜਾਂਦੇ ਨੇ। ਇਹ ਤੀਸਰੇ ਪਾਤਸ਼ਾਹ ਕਹਿ ਰਹੇ ਨੇ, ਆਨੰਦ ਸੁਣੋ ਬੜਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਇੱਕ ਵੇਰਾ ਇੱਕ ਸ਼ਾਹੂਕਾਰ ਦੇ ਕਈ ਨੌਕਰ ਕੰਮ ਕਰਦੇ ਸੀ। ਵਪਾਰ ਉਹਦਾ ਚੰਗਾ ਤਕੜਾ ਸੀ। ਉਹਨਾਂ ਸਾਰੇ ਕਾਮਿਆਂ ਦੇ ਵਿੱਚ ਇੱਕ ਕੋਈ ਨਾਮ ਜਪਣ ਵਾਲਾ ਵੀ ਸੀ, ਜਿਹੜਾ ਉੱਥੇ ਉਹਨਾਂ ਕਾਮਿਆਂ ਦੇ ਨਾਲ ਆਪਣੀ ਮਿਹਨਤ ਕਰਦਾ ਸੀ, ਮਜ਼ਦੂਰੀ ਕਰਦਾ ਸੀ, ਕਾਰਜ ਕਰਦਾ ਸੀ ਆਪਣਾ। ਹੁਣ ਸਾਰੀ ਮੁਸ਼ੱਕਤ ਕਰਦੇ ਸੀ, ਸਾਰੀ ਮਿਹਨਤ ਕਰਦੇ ਸੀ।
ਤੇ ਜਦੋਂ ਵੀ ਉਹ ਵਪਾਰੀ ਉਹਨਾਂ ਨੂੰ ਤਨਖਾਹ ਵੰਡਦਾ, ਪੈਸੇ ਵੰਡਦਾ ਉਹਨਾਂ ਦੇ ਮਿਹਨਤ ਦੇ, ਸਾਰੇ ਲਾਈਨ ਵਿੱਚ ਲੱਗ ਜਾਂਦੇ ਵੀ ਆਪਾਂ ਆਪੋ ਆਪਣੀ ਤਨਖਾਹ ਲਈਏ, ਮਾਇਆ ਲਈਏ। ਪਰ ਇਹ ਜਿਹੜਾ ਨਾਮ ਜਪਣ ਵਾਲਾ ਸੀ ਨਾ, ਇਹ ਲਾਈਨ ਵਿੱਚ ਨਹੀਂ ਸੀ ਲੱਗਦਾ, ਕਿਉਂਕਿ ਉਹਨੂੰ ਤਮਾ ਨਹੀਂ ਸੀ। ਇਹ ਇੱਕ ਪਾਸੇ ਹੱਥ ਪੈਰ ਧੋ ਕੇ ਮਾਲਾ ਫੜ ਕੇ ਬੈਠ ਜਾਂਦਾ, ਸਿਮਰਨ ਕਰਦਾ, ਬੰਦਗੀ ਕਰਦਾ ਤੇ ਅਰਦਾਸ ਕਰਦਾ ਵੀ ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਤੁਹਾਡਾ ਕੋਟਾਨ ਕੋਟ ਸ਼ੁਕਰਾਨਾ, ਆਪ ਜੀ ਨੇ ਕਿਰਪਾ ਕੀਤੀ, ਮੈਨੂੰ ਤੰਦਰੁਸਤੀ ਬਖਸ਼ੀ ਤੇ ਉਹ ਤੰਦਰੁਸਤੀ ਦਾ ਸਦਕਾ ਮੈਂ ਅੱਜ ਦਾ ਆਪਣਾ ਜਿਹੜਾ ਕੰਮ ਸੀ, ਆਪਣੀ ਮਿਹਨਤ ਸੀ, ਕਰ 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 ਸਕਿਆ। ਸ਼ੁਕਰਾਨਾ ਕਰਦਾ ਮਾਲਕ ਦਾ। ਉਹ ਜਦੋਂ ਸ਼ਾਹੂਕਾਰ ਸਾਰਿਆਂ ਨੂੰ ਤਨਖਾਹ ਵੰਡਦਾ ਤੇ ਇਹਦੇ ਵੱਲ ਵੀ ਵੇਖਦਾ ਵੀ ਇਹ ਬੰਦਾ ਇੱਕ ਪਾਸੇ ਬੈਠ ਜਾਂਦਾ ਵੀ ਇਹਦਾ ਸੁਭਾਅ ਇਹਨਾਂ ਸਾਰਿਆਂ ਤੋਂ ਵੱਖਰਾ ਹੀ ਹੈ। ਉਹ ਜਦੋਂ ਸਾਰਿਆਂ ਨੂੰ ਤਨਖਾਹ ਵੰਡ ਦੇਣੀ, ਸ਼ਾਹੂਕਾਰ ਨੇ ਇਹਨੂੰ ਪ੍ਰੇਮ ਨਾਲ ਬੁਲਾਉਣਾ। ਪਹਿਲਾਂ ਵੇਖਣਾ ਵੀ ਹਾਂ ਇਹ ਮਾਲਾ ਫੜ ਕੇ ਬੈਠਾ ਵੀ ਕੋਈ ਪ੍ਰਮਾਤਮਾ ਦੀ ਬੰਦਗੀ ਕਰਨ ਵਾਲਾ ਹੈ। ਉਹਦੇ ਤੇ ਐਸਾ ਪ੍ਰਭਾਵ ਪਿਆ, ਉਹ ਕਹਿੰਦਾ ਭਾਈ ਸਾਹਿਬ ਜੀ ਆਪਣੀ ਤਨਖਾਹ ਲੈ ਜਾਓ। ਉਹ ਗੁਰਮੁਖ ਉੱਠ ਕੇ ਆਇਆ ਤੇ ਆਪਣੀ ਤਨਖਾਹ ਲੈ ਕੇ ਚਲਿਆ ਗਿਆ। ਜਦੋਂ ਕਈ ਵੇਰਾਂ ਇਸ ਤਰ੍ਹਾਂ ਹੋਇਆ ਤੇ ਸ਼ਾਹੂਕਾਰ ਨੇ ਇੱਕ ਦਿਨ ਪੁੱਛ ਲਿਆ ਵੀ ਤੂੰ ਇਹਨਾਂ ਵਾਂਗੂ ਲਾਈਨ 'ਚ ਕਿਉਂ ਨਹੀਂ ਲੱਗਦਾ? ਉਹ ਕਹਿੰਦਾ ਜੀ ਮੈਨੂੰ ਤਮਾ ਨਹੀਂ ਹੈ, ਜੋ ਮੇਰੀ ਮਿਹਨਤ ਦਾ ਮੇਰਾ ਹੱਕ ਹੈ ਉਹ ਮੈਨੂੰ ਮਿਲ ਹੀ ਜਾਣਾ ਹੈ। ਇਸ ਕਰਕੇ ਜਿਤਨਾ ਸਮਾਂ ਇਹ ਲਾਈਨ ਵਿੱਚ ਲੱਗਦੇ ਨੇ ਉਨਾ ਸਮਾਂ ਆਪਾਂ ਪਰਮਾਤਮਾ ਨੂੰ ਯਾਦ ਕਰ ਲਈਦਾ। ਉਹ ਸਿਮਰਨ ਕਰਦਾ ਰਿਹਾ, ਬੰਦਗੀ ਕਰਦਾ ਰਿਹਾ, ਆਪਣਾ ਕੰਮ ਕਰਦਾ ਰਿਹਾ। ਤੇ ਸੇਠ ਨੇ ਵੇਖਿਆ ਵੀ ਇਸ ਬੰਦਗੀ ਕਰਨ ਵਾਲੇ ਦੇ ਕੰਮ ਕਰਨ ਦੇ ਨਾਲ ਮੈਨੂੰ ਵਪਾਰ ਵਿੱਚ ਕਾਫੀ ਵਾਧਾ ਹੋ ਰਿਹਾ ਹੈ। ਇਹ ਵੀ ਚੀਜ਼ ਉਹਨੇ ਨੋਟ ਕੀਤੀ। ਤੇ ਫਿਰ ਉਹ ਸਤਕਾਰ ਵਿੱਚ ਉਹਨੂੰ ਭਾਈ ਸਾਹਿਬ ਜੀ ਮਹਾਂਪੁਰਸ਼ੋ ਕਹਿ ਕੇ ਬੁਲਾਉਣ ਲੱਗਿਆ, ਤਨਖਾਹ ਦੇਣ ਵੇਲੇ ਜਦੋਂ ਵੀ ਗੱਲ ਕਰਨੀ। ਤੇ ਉਹਦਾ ਸੁਭਾਅ ਉਸੇ ਤਰ੍ਹਾਂ ਅਡੋਲ ਰਹਿ ਕੇ ਬੰਦਗੀ ਕਰਨੀ, ਨਾਲੇ ਆਪਣਾ ਕੰਮ ਕਰਨਾ, ਇੱਕ ਪਾਸੇ ਬਹਿ ਕੇ ਸਿਮਰਨ ਕਰਨਾ। ਫਿਰ ਇੱਕ ਦਿਨ ਸੇਠ ਦੇ ਮਨ ਵਿੱਚ ਫੁਰਨਾ ਆਇਆ, ਸੇਠ ਉਹਨੂੰ ਜੀ ਜੀ ਕਹਿ ਕੇ ਸਤਕਾਰ ਨਾਲ, ਅਦਬ ਨਾਲ ਬੁਲਾਉਣ ਲੱਗਿਆ।
ਵੀ ਇਹ ਨਾਮ ਜਪਣ ਵਾਲੀ ਰੂਹ ਹੈ, ਇਹਨੂੰ ਕੰਮ ਕੋਈ ਹੋਰ ਦਿੱਤਾ ਜਾਵੇ। ਤਾਂ ਸੇਠ ਨੇ ਉਹਨੂੰ ਬੁਲਾ ਕੇ ਆਖਿਆ ਵੀ ਭਾਈ ਸਾਹਿਬ ਜੀ, ਮਹਾਂਪੁਰਸ਼ੋ, ਅੱਜ ਤੋਂ ਤੁਸੀਂ ਇਹ ਦਿਹਾੜੀ ਵਾਲਾ ਕੰਮ ਨਹੀਂ ਕਰਨਾ ਜੋ ਇਹ ਬਾਕੀ ਦੇ ਕਰਦੇ ਨੇ। ਤੁਸੀਂ ਆਹ ਕੁਰਸੀ ਤੇ ਬੈਠ ਕੇ ਇਹਨਾਂ ਦੀ ਦੇਖ ਰੇਖ ਕਰਨੀ ਹੈ, ਸਾਰਿਆਂ ਦਾ ਧਿਆਨ ਰੱਖਣਾ ਬਸ ਵੀ ਕਿਹੜਾ ਕਿੰਨਾ ਕੰਮ ਕਰਦਾ ਹੈ, ਕਿੰਨੇ ਘੰਟੇ ਕਰਦਾ ਹੈ, ਉਹ ਸਾਰੀ ਨਿਗਰਾਨੀ ਰੱਖਣੀ ਹੈ। ਹੁਣ ਵੇਖੋ, ਉਹ ਨਾਮ ਜਪਣ ਵਾਲੇ ਨੂੰ ਸਤਿਕਾਰ ਦੇ ਨਾਲ, ਅਦਬ ਦੇ ਨਾਲ, ਜੀ ਕਹਿ ਕੇ ਪਿਆਰ ਨਾਲ ਉਹ ਸੇਠ ਬੁਲਾਉਂਦਾ ਸੀ। ਇਹ ਕਿਹਦੀ ਕਿਰਪਾ ਸੀ? ਬੰਦਗੀ ਦੀ, ਨਾਮ ਦੀ, ਸਿਮਰਨ ਦੀ। ਤੇ ਪਿਆਰ ਵਾਲਿਓ, ਉਹ ਨਾਮ ਜਪਣ ਦਾ ਸਦਕਾ ਉਹਦਾ ਜੋ ਪ੍ਰਭਾਵ ਸੇਠ ਤੇ ਪਿਆ, ਉਹ ਪ੍ਰਭਾਵ ਦੇ ਕਾਰਨ ਉਹਨੂੰ ਅਹੁਦਾ ਵੀ ਚੰਗਾ ਮਿਲ ਗਿਆ। ਹੁਣ ਕੁਰਸੀ ਤੇ ਬੈਠਣਾ ਹੈ, ਨਾਮ ਜਪਣਾ ਤੇ ਬਾਕੀ ਦੇ ਕੰਮ ਕਰਨ ਵਾਲਿਆਂ ਦਾ ਧਿਆਨ ਰੱਖਣਾ। ਕਾਫੀ ਸਮਾਂ ਲੰਘਦਾ ਗਿਆ, ਸਮੇਂ ਅਨੁਸਾਰ ਇੱਕ ਦਿਨ ਉਹ ਜਿਹੜਾ ਸ਼ਾਹੂਕਾਰ ਸੀ ਚੜ੍ਹਾਈ ਕਰ ਗਿਆ। ਕਹਿੰਦੇ ਜਦੋਂ ਉਹ ਚੜ੍ਹਾਈ ਕਰਨ ਤੋਂ ਬਾਅਦ ਉਹਦੀ ਜੀਵ ਆਤਮਾ ਧਰਮਰਾਜ ਦੇ ਉਹਨੂੰ ਪੇਸ਼ ਕੀਤਾ ਗਿਆ। ਧਰਮਰਾਜ ਨੇ ਉਹਦਾ ਬਹੀ ਖਾਤਾ ਫਰੋਲਿਆ। ਉਹਨੇ ਵੇਖਿਆ ਵੀ ਇਹਦਾ ਕੋਈ ਚੰਗਾ ਕਰਮ ਤੇ ਹੈ ਨਹੀਂ, ਆਮ ਸੰਸਾਰੀ ਜੀਵਨ ਇਹਨੇ ਜਿਉਇਆ ਜਿਸ ਤਰ੍ਹਾਂ ਆਮ ਦੁਨੀਆ ਜਿਉਂਦੀ ਹੈ। ਸਾਰਾ ਬਹੀ ਖਾਤਾ ਫਰੋਲਦੇ ਫਰੋਲਦੇ ਜਦੋਂ ਉਹ ਉਹਦੇ ਉਸ ਪੰਨਿਆਂ ਵੱਲ ਨਿਗਾਹ ਮਾਰਦਾ ਜਿੱਥੇ ਉਹ ਆਪਣੇ ਕਾਰੋਬਾਰ ਦੇ ਵਿੱਚ ਉਸ ਨਾਮ ਜਪਣ ਵਾਲੇ ਦਾ ਸਤਿਕਾਰ ਕਰਦਾ ਹੈ, ਹਿਰਦੇ ਦੀਆਂ ਗਹਿਰਾਈਆਂ ਵਿੱਚ ਉਹਦਾ ਸਤਿਕਾਰ ਕਰਦਾ ਹੈ, ਉਹਨੂੰ ਜੀ ਕਹਿ ਕੇ ਬੁਲਾਉਂਦਾ ਹੈ, ਉਹਦੇ ਉਸ ਨਾਮ ਜਪਣ ਦੀ ਜਿਹੜੀ ਜੁਗਤੀ ਆ ਉਹ ਤੋਂ ਪ੍ਰਭਾਵਿਤ ਹੋ ਕੇ ਉਹਨੂੰ ਚੰਗਾ ਅਹੁਦਾ ਵੀ ਦਿੰਦਾ ਹੈ, ਉਹਦਾ ਖਿਆਲ ਵੀ ਰੱਖਦਾ ਹੈ। ਉਹ ਚੀਜ਼ ਨੂੰ ਜਦੋਂ ਧਰਮਰਾਜ ਨੇ ਵਾਚਿਆ ਤੇ ਧਰਮਰਾਜ ਆਪਣੇ ਸਿੰਘਾਸਣ ਤੋਂ ਉੱਠ ਕੇ ਖੜਾ ਹੋ ਗਿਆ, ਦੋਵੇਂ ਹੱਥ ਜੋੜ ਕੇ ਕਹਿੰਦਾ, ਜੀ ਅੱਜ ਤੋਂ ਤੁਸੀਂ ਮੁਕਤ ਹੋ। ਉਹ ਸੇਠ ਕਹਿੰਦਾ ਵੀ ਧਰਮਰਾਜ ਜੀ, ਮੈਂ ਕੋਈ ਚੰਗਾ ਕੰਮ ਤੇ ਜ਼ਿੰਦਗੀ 'ਚ ਕੀਤਾ ਨਹੀਂ, ਮੈਂ ਤੇ ਆਮ ਸੰਸਾਰੀ ਜੀਵਨ ਜਿਉਇਆ, ਨਾ ਤੇ ਮੈਂ ਕੋਈ ਸੇਵਾ ਕੀਤੀ ਹੈ, ਨਾ ਮੈਂ ਸਿਮਰਨ ਕੀਤਾ, ਫਿਰ ਮੈਨੂੰ ਮੁਕਤੀ ਕਿਸ ਗੱਲ ਦੀ? ਧਰਮਰਾਜ ਕਹਿੰਦਾ ਵੀ ਗੱਲ ਤੇਰੀ ਸਹੀ ਹੈ, ਤੂੰ ਕੋਈ ਸੇਵਾ ਨਹੀਂ ਕੀਤੀ, ਕੋਈ ਸਿਮਰਨ ਨਹੀਂ ਕੀਤਾ, ਕੋਈ ਬੰਦਗੀ ਨਹੀਂ ਕੀਤੀ, ਪਰ ਜਿਹੜੇ ਤੇਰੇ ਕਾਮੇ ਕੰਮ ਕਰਦੇ ਸੀ ਉਹਨਾਂ ਵਿੱਚ ਜਿਹੜਾ ਨਾਮ ਜਪਣ ਵਾਲਾ, ਬੰਦਗੀ ਕਰਨ ਵਾਲਾ ਉਹ ਸ਼ਖਸ ਹੈ, ਮਹਾਂਪੁਰਸ਼ ਹੈ, ਤੂੰ ਉਹਨੂੰ ਪਹਿਚਾਣ ਕੇ ਵੀ ਇਹ ਨਾਮ ਜਪਣ ਵਾਲਾ ਹੈ, ਉਹਨੂੰ ਸਤਿਕਾਰ ਦਿੰਦਾ ਰਿਹਾ, ਉਹਦੀ ਇੱਜ਼ਤ ਕਰਦਾ ਰਿਹਾ, ਉਹਨੂੰ ਜੀ ਜੀ ਕਹਿ ਕੇ ਬੁਲਾਉਂਦਾ ਰਿਹਾ, ਤੇ ਉਹਦੀ ਉਸ ਚੀਜ਼ ਨੂੰ ਵੇਖ ਕੇ ਤੂੰ ਉਹਨੂੰ ਅਹੁਦਾ ਵੀ ਚੰਗਾ ਦਿੱਤਾ, ਤੇ ਇਸ ਚੀਜ਼ ਕਰਕੇ ਤੈਨੂੰ ਜਨਮ ਮਰਨ ਤੋਂ ਰਹਿਤ ਕਰ ਦਿੱਤਾ। ਭਾਵ ਜਿਹੜੇ ਨਾਮ ਜਪਣ ਵਾਲਿਆਂ ਦਾ ਸਤਿਕਾਰ ਕਰਦੇ ਨੇ, ਅਦਬ ਕਰਦੇ ਨੇ, ਜੀ ਕਹਿ ਕੇ ਬੁਲਾਉਣ ਦੇ ਨਾਲ ਹੀ ਵੇਖੋ ਸ਼ਾਹੂਕਾਰ ਦੀ ਮੁਕਤੀ ਹੋ ਗਈ।
ਇਸ ਕਰਕੇ ਪਿਆਰ ਵਾਲਿਓ, ਜਦੋਂ ਕੋਈ ਸਿਮਰਨਾ ਹੱਥ ਵਿੱਚ ਲੈ ਕੇ ਮੂਲ ਮੰਤਰ ਦਾ, ਗੁਰਮੰਤਰ ਦਾ ਜਾਪ ਕਰਦਾ ਨਾ, ਤਾਂ ਮਨ ਵਿੱਚ ਇਹ ਨਾ ਸੋਚਿਆ ਕਰੋ ਵੀ ਮੈਂ ਹੁਣ ਸਿਮਰਨ ਕਰਨ ਬੈਠੇ ਆ ਜਾਂ ਮੈਂ ਇੰਨੇ ਘੰਟੇ ਜਾਪ ਰੋਜ਼ ਕਰਦਾ ਵੀ ਪਤਾ ਨਹੀਂ ਮੇਰਾ ਕੰਮ ਹੋ ਕਿ ਨਹੀਂ ਹੋ। ਪਰਮਾਤਮਾ ਦਾ ਨਾਮ ਜਪਿਆ ਕਦੇ ਬਿਰਥਾ ਨਹੀਂ ਜਾਂਦਾ। ਤੁਸੀਂ ਬੈਠ ਕੇ ਵਾਹਿਗੁਰੂ ਗੁਰਮੰਤਰ ਦਾ ਸਿਮਰਨ ਕੀਤਾ, ਮੂਲ ਮੰਤਰ ਦਾ ਜਾਪ ਕੀਤਾ ਹੈ ਨਾ, ਤਾਂ ਉਹ ਲੇਖੇ ਵਿੱਚ ਪੈਂਦਾ ਹੈ ਤੇ ਮਹਾਰਾਜ ਖੁਸ਼ ਹੋ ਕੇ ਬਖਸ਼ਿਸ਼ਾਂ ਕਰਦੇ ਨੇ। ਜਿਹੜੇ ਨਾਮ ਜਪੀਏ ਮਹਾਂਪੁਰਸ਼ ਹੋਏ ਨੇ, ਜਿਵੇਂ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ, ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਸੰਤ ਬਾਬਾ ਕਿਸ਼ਨ ਸਿੰਘ ਜੀ, ਸੰਤ ਬਾਬਾ ਤੇਜਾ ਸਿੰਘ ਜੀ ਰਾੜਾ ਸਾਹਿਬ ਵਾਲੀਆਂ ਰੂਹਾਂ ਸਾਰੀਆਂ। ਇਹ ਮੈਂ ਆਪਣੇ ਅੱਖੀਂ ਵੇਖਿਆ ਵੀ ਜਦੋਂ ਸੰਗਤਾਂ ਜਾਂਦੀਆਂ ਸੀ ਨਾ ਮਹਾਂਪੁਰਸ਼ਾਂ ਨੂੰ ਮਿਲਣ ਵਾਸਤੇ, ਤੇ ਮਹਾਂਪੁਰਸ਼ਾਂ ਕੋਲੇ ਸਿਮਰਨੇ ਰੱਖੇ ਹੁੰਦੇ ਛੋਟੇ, ਇਹਨਾਂ ਨੇ ਫਿਰ ਸੰਗਤਾਂ ਨੂੰ ਸਿਮਰਨਾ ਵੰਡਣਾ। ਕਿਸੇ ਸੰਗਤ ਨੇ ਜਾਣਾ, ਨਮਸਕਾਰ ਕਰਨੀ, ਪ੍ਰਸ਼ਾਦ ਦੇਣਾ, ਮਹਾਂਪੁਰਸ਼ਾਂ ਨੇ ਲੈ ਭਾਈ ਮੂਲ ਮੰਤਰ ਦਾ ਜਾਪ ਕਰਿਆ ਕਰ, ਇੰਨੀਆਂ ਮਾਲਾ ਰੋਜ਼ ਕਰਿਆ ਕਰ। ਹੁਣ ਉਹ ਜਿਹੜੇ ਸਾਹਮਣੇ ਬੈਠੇ ਨੇ ਉਹ ਇੱਕ ਸੰਪਰਦਾ ਦੇ ਮੁਖੀ ਨੇ, ਮਹਾਂਪੁਰਸ਼ ਨੇ, ਲੋਕਾਂ ਦੇ ਮਨਾਂ ਵਿੱਚ ਉਹਨਾਂ ਦਾ ਇੱਕ ਵਿਸ਼ੇਸ਼ ਥਾਂ ਤੇ ਪਿਆਰ ਸਤਿਕਾਰ ਬਣਿਆ ਹੋਇਆ। ਦੁਨੀਆ ਉਹਨਾਂ ਨੂੰ ਰੱਬ ਮੰਨਦੀ ਹੈ ਕਿਉਂਕਿ ਉਹ ਰੱਬ ਰੂਪ ਨੇ, ਰੱਬੀ ਰੂਹਾਂ ਨੇ। ਉਹਨਾਂ ਦਾ ਸੰਸਾਰ ਵਿੱਚ ਪਰਮਾਤਮਾ ਨੇ ਇੱਕ ਵਿਸ਼ੇਸ਼ ਥਾਂ ਬਣਾ ਦਿੱਤਾ। ਜਦੋਂ ਕਿਸੇ ਬ੍ਰਹਮ ਗਿਆਨੀ ਨੇ ਕਿਸੇ ਸੰਗਤ ਵਿੱਚ ਆਏ ਨੂੰ ਸਿਮਰਨਾ ਆਪਣੇ ਹੱਥੀਂ ਦੇ ਦਿੱਤਾ ਨਾ, ਉਹਦੇ ਲਈ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਸੀ ਵੀ ਮੈਨੂੰ ਬਾਬਾ ਜੀ ਨੇ ਆਪ ਸਿਮਰਨਾ ਦਿੱਤਾ ਹੈ। ਤੇ ਫਿਰ ਉਹ ਸ਼ਰਧਾ ਦੇ ਨਾਲ ਜਾ ਕੇ ਉਹ ਸਿਮਰਨੇ ਨੂੰ ਸਤਿਕਾਰ ਦੇ ਨਾਲ ਰੋਜ਼ ਇਸ਼ਨਾਨ ਕਰਕੇ ਬੈਠ ਕੇ ਜਪਦਾ ਹੈ। ਕਈ ਪਰਿਵਾਰ ਇਹੋ ਜਿਹੇ ਵੀ ਵੇਖੇ ਨੇ ਜਿਹੜੇ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ ਸਤਸੰਗੀ, ਉਹ ਕਹਿੰਦੇ ਆਹ ਸਿਮਰਨਾ ਸਾਨੂੰ ਵੱਡੇ ਮਹਾਂਪੁਰਸ਼ਾਂ ਨੇ ਦਿੱਤਾ ਸੀ ਤੇ ਕਿੰਨੇ ਸਾਲ ਹੋ ਗਏ ਸਾਨੂੰ ਮੂਲ ਮੰਤਰ ਦਾ ਜਾਪ ਅਸੀਂ ਇਸੇ ਮਾਲਾ ਨਾਲ ਕਰਦੇ ਹਾਂ। ਜੁੜੇ ਹੋਏ ਨੇ, ਚਿਹਰਿਆਂ ਦੇ ਉੱਤੇ ਨੂਰ ਹੀ ਵੱਖਰਾ ਹੈ। ਇਹ ਜਿਹੜੇ ਹੁਣ ਦੇਖੋ ਸਾਧੂ ਸੰਤ ਮਹਾਤਮਾ ਤੇ ਅੱਜ ਵੀ ਬੜੇ ਨੇ, ਪਰ ਮੈਂ ਇਹਨਾਂ ਦੀ ਗੱਲ ਕਰ ਰਿਹਾ, ਜਿਹੜੀਆਂ ਇਹ ਰੂਹਾਂ ਹੋਈਆਂ ਨੇ ਨਾ, ਇਹਨਾਂ ਨੇ ਸੰਗਤ ਨੂੰ ਆਪ ਹੱਥੀਂ ਸਿਮਰਨੇ ਵੰਡਣੇ ਤੇ ਕਹਿਣਾ ਵੀ ਭਾਈ ਛੇ ਮਾਲਾ ਮੂਲ ਮੰਤਰ ਦੀਆਂ ਕਰਨੀਆਂ ਜਾਂ ਚਾਰ ਮਾਲਾ ਗੁਰਮੰਤਰ ਦੀਆਂ ਕਰਨੀਆਂ। ਫਿਰ ਸੰਗਤਾਂ ਇਸ ਚੀਜ਼ ਨਾਲ ਬੱਝ ਜਾਂਦੀਆਂ ਵੀ ਸਾਨੂੰ ਮਹਾਂਪੁਰਸ਼ਾਂ ਨੇ ਆਪ ਸਿਮਰਨਾ ਦੇ ਕੇ ਮੂਲ ਮੰਤਰ ਜਾਂ ਗੁਰਮੰਤਰ ਜਪਣ ਵਾਸਤੇ ਆਖਿਆ ਵੀ ਕੋਈ ਚੰਗੀ ਗੱਲ ਹੀ ਹੈ, ਮਹਾਂਪੁਰਸ਼ਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ ਤੇ ਜੇ ਅਸੀਂ ਕਰਾਂਗੇ ਤੇ ਸਾਡੇ ਤੇ ਬਖਸ਼ਿਸ਼ ਹੋਏਗੀ, ਪਰਿਵਾਰ ਤੇ ਕਿਰਪਾ ਹੋਏਗੀ। ਇਸ ਕਰਕੇ ਹੁਣ ਉਹਨਾਂ ਮਹਾਂਪੁਰਖਾਂ ਨੂੰ ਪਤਾ ਸੀ ਵੀ ਨਾਮ ਦੇ ਵਿੱਚ ਹੀ ਸਾਰੀ ਬਰਕਤ ਹੈ।
ਸਿਮਰਨ ਵਿੱਚ ਹੀ ਸਾਰੀ ਬਰਕਤ ਹੈ। ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਤੇ ਕਿਹਾ ਕਰਦੇ ਸੀ ਕਿ ਭਾਈ ਜਿਹੜਾ ਸੱਚੇ ਮਨ ਨਾਲ ਇਕੱਲੇ ਮੂਲ ਮੰਤਰ ਦਾ ਹੀ ਜਾਪ ਕਰਦਾ ਨਾ, ਬੈਠ ਕੇ ਚੌਂਕੜਾ ਮਾਰ ਕੇ, ਉਹਨਾਂ ਦਾ ਕੋਈ ਕਾਰਜ ਹੈ ਜਿਹੜਾ ਉਹ ਅਟਕਦਾ ਨਹੀਂ, ਸਾਰੇ ਕਾਰਜ ਬਣ ਜਾਂਦੇ ਨੇ। ਪਰਮਾਤਮਾ ਆਪਣੀ ਕਿਰਪਾ ਦੀ ਚਾਬੀ ਨਾਲ ਉਹਨਾਂ ਲਈ ਸਾਰੇ ਜਿੰਦਰੇ ਖੋਲ੍ਹ ਦਿੰਦਾ, ਸਾਰੇ ਬੂਹੇ ਖੋਲ੍ਹ ਦਿੰਦਾ। ਇੰਨੀ ਤਾਕਤ ਹੈ ਮੂਲ ਮੰਤਰ ਵਿੱਚ। ਜਿਨ੍ਹਾਂ ਦੇ ਘਰਾਂ ਵਿੱਚ ਮੂਲ ਮੰਤਰ ਦਾ ਜਾਪ ਹੁੰਦਾ, ਉਹਨਾਂ ਦੇ ਘਰਾਂ 'ਚ ਕਲੇਸ਼ ਨਹੀਂ ਰਹਿੰਦਾ। ਜੇ ਕੋਈ ਸ਼ਰਾਬ ਪੀਂਦਾ ਹੈ, ਸ਼ਰਾਬੀ ਹੈ, ਸ਼ਰਾਬ ਦਾ ਆਦੀ ਹੈ, ਉਹਦੀ ਸ਼ਰਾਬ ਛੁੱਟ ਜਾਂਦੀ ਹੈ। ਜਿਨ੍ਹਾਂ ਦੇ ਘਰਾਂ ਦੇ ਵਿੱਚ ਕਾਰਜ ਨਹੀਂ ਹੁੰਦੇ, ਘਰਾਂ ਦੇ ਕਈ ਕਈ ਕਾਰਜ ਅਟਕੇ ਪਏ ਨੇ, ਘਰੇਲੂ ਕੰਮ ਲਾ ਲਓ ਜਾਂ ਕੋਈ ਵੀ ਕਾਰਜ ਲਾ ਲਓ, ਉਹ ਸਾਰੇ ਕਾਰਜ ਸਿੱਧ ਹੋ ਜਾਂਦੇ ਨੇ। ਬਾਬਾ ਜੀ ਕਿਹਾ ਕਰਦੇ ਸੀ, ਮੂਲ ਮੰਤਰ ਦਾ ਜਾਪ ਕਰਨ ਨਾਲ ਕਮਾਈਆਂ 'ਚ ਬਰਕਤਾਂ ਪੈਂਦੀਆਂ ਨੇ, ਘਰਾਂ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਗੁਰੂ ਨਾਨਕ ਸਾਹਿਬ ਆਪ ਵਰਤਦੇ ਨੇ। ਇਸ ਕਰਕੇ ਪਿਆਰ ਵਾਲਿਓ, ਸਿਮਰਨਾ ਹੱਥ ਵਿੱਚ ਲੈ ਕੇ ਬੈਠਣ ਦੇ ਨਾਲ ਜਦੋਂ ਆਪਾਂ ਮੂਲ ਮੰਤਰ ਦਾ, ਗੁਰਮੰਤਰ ਦਾ ਅਭਿਆਸ ਕਰਦੇ ਹਾਂ ਨਾ, ਜਦੋਂ ਕੋਈ ਸਾਨੂੰ ਜੁਗਤੀ ਦੱਸਦਾ ਭਾਈ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਨਾਲ ਇੰਨੀ ਵਾਰ ਜਾਪ ਕਰੋ ਜਾਂ ਆਹ ਛੋਟੀ ਮਾਲਾ ਨਾਲ ਇੰਨੀਆਂ ਮਾਲਾਵਾਂ ਕਰੋ, ਉਹਦੇ ਨਾਲ ਇੱਕ ਸ਼ਰਧਾ ਵੱਧ ਜਾਂਦੀ ਹੈ ਮਨ ਵਿੱਚ ਵੀ ਚਲੋ ਫਲਾਣਿਆਂ ਨੇ ਸਾਨੂੰ ਬਚਨ ਕੀਤਾ, ਅਸੀਂ ਬੈਠ ਕੇ ਜਾਪ ਕਰੀਏ, ਸਿਮਰਨ ਕਰੀਏ। ਤੇ ਜਦੋਂ ਅਸੀਂ ਸ਼ਰਧਾ ਨਾਲ ਜੁੜ ਕੇ ਉਹਨੂੰ ਅਸੀਂ ਪੁਗਾਉਂਦੇ ਹਾਂ ਨਾ, ਬਚਨ ਨੂੰ ਮੰਨਦੇ ਹਾਂ, ਤੇ ਉਹ ਬਚਨ ਮੰਨਣ ਦੇ ਨਾਲ ਕਲਾ ਵਰਤਦੀ ਹੈ। ਫਿਰ ਅਸੀਂ ਸਿਮਰਨ ਕਰਦੇ ਹਾਂ ਸ਼ਰਧਾ ਨਾਲ ਤੇ ਸਾਡੇ ਕਾਰਜ ਆਪ ਹੀ ਬਣਦੇ ਨੇ। ਇੱਕ ਕੋਈ ਜੋਤਿਸ਼ ਵਿੱਦਿਆ ਦੱਸਣ ਵਾਲਾ ਕੋਈ ਬੀਬੀ ਸੀ, ਉਹ ਜੋਤਿਸ਼ ਵਿੱਦਿਆ ਦੀ ਮਾਹਰ ਹੈ ਤੇ ਲੋਕਾਂ ਨੂੰ ਜੋਤਿਸ਼ ਬਾਰੇ ਦੱਸਦੀ ਹੈ। ਉਹਨੇ ਖੁਦ ਇਹ ਗੱਲ ਆਖੀ ਵੀ ਸਿੱਖ ਪੰਥ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ, ਸਿੱਖ ਸਮਾਜ ਵਿੱਚ ਜੋਤਿਸ਼ ਵਿੱਦਿਆ ਨੂੰ ਕਿਉਂ ਨਹੀਂ ਮੰਨਿਆ ਜਾਂਦਾ? ਕਹਿੰਦੇ ਅਸੀਂ ਵੀ ਜਦੋਂ ਹਿੰਦੂ ਭਰਾਵਾਂ ਨੂੰ ਜੋਤਿਸ਼ ਵਿੱਦਿਆ ਰਾਹੀਂ ਜਦੋਂ ਸਾਡੇ ਕੋਲ ਆਉਂਦੇ ਨੇ, ਦੱਸਦੇ ਹਾਂ ਵੀ ਭਾਈ ਇੰਨੇ ਇੰਨੇ ਪੈਸੇ ਕੱਢ ਕੇ ਕੋਈ ਆਹ ਚੀਜ਼ ਦਾਨ ਕਰ ਦੇ ਜਾਂ ਫਲਾਣੀ ਥਾਂ ਤੇ ਫਲਾਣੇ ਤੇ ਆਹ ਪੈਸੇ ਦੇ ਨਾਲ ਗਰੀਬ ਦੀ ਸੇਵਾ ਕਰ ਦੇ, ਇਹਦੇ ਨਾਲ ਤੇਰਾ ਕਰਮ ਕੱਟਿਆ ਜਾਏਗਾ। ਕਹਿੰਦੇ ਸਿੱਖ ਕੌਮ ਦੇ ਵਿੱਚ ਇਹ ਚੀਜ਼ਾਂ ਪਹਿਲਾਂ ਹੀ ਨੇ। ਹੁਣ ਜਦੋਂ ਜੋੜਾ ਘਰ ਦੇ ਵਿੱਚ ਜੋੜੇ ਉਤਾਰਦੀ ਹੈ ਸੰਗਤ, ਉਹਨੇ ਉਹਦੇ ਵਿੱਚੋਂ ਕਿਸੇ ਗਰੀਬ ਦਾ ਜੋੜਾ ਵੀ ਹੁੰਦਾ, ਰਿਕਸ਼ੇ ਵਾਲੇ ਦਾ, ਕਿਸੇ ਦਿਹਾੜੀਦਾਰ ਦਾ, ਕਿਸੇ ਅਮੀਰ ਦਾ, ਹਰ ਤਰ੍ਹਾਂ ਦੇ ਵਿਅਕਤੀ ਦਾ ਜੋੜਾ ਹੁੰਦਾ। ਜੋੜਾ ਗੰਦਾ ਵੀ ਹੁੰਦਾ, ਥਾਂ ਥਾਂ ਤੇ ਪੈਰਾਂ ਦੇ ਵਿੱਚ ਜੋੜਾ ਪਾ ਕੇ ਤੁਰਦੇ ਆ। ਤੇ ਜਿਹੜੇ ਸੇਵਾ ਕਰਦੇ ਨੇ, ਸੇਵਾ ਕਰਨ ਵਾਲਿਆਂ ਵਿੱਚ ਵੀ ਅਮੀਰ ਗਰੀਬ ਹਰ ਤਰ੍ਹਾਂ ਦਾ ਬੰਦਾ ਬੈਠਾ ਸ਼ਰਧਾਲੂ, ਉਸ ਗੰਦੇ ਜੋੜੇ ਨੂੰ ਸਾਫ਼ ਕਰਕੇ ਚਮਕਾ ਕੇ ਦਿੰਦਾ ਸੰਗਤ ਨੂੰ। ਤੇ ਇਹ ਕਿੱਡੀ ਸੇਵਾ ਹੈ, ਜੋੜਾ ਘਰ ਦੇ ਵਿੱਚ ਜੋੜੇ ਝਾੜਨੇ, ਝਾੜੂ ਦੀ ਸੇਵਾ ਕਰਨੀ, ਲੰਗਰ ਦੀ ਸੇਵਾ ਕਰਨੀ, ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢਣਾ, ਇਹ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਸਿਧਾਂਤ ਦਿੱਤੇ ਨੇ, ਇਹਨਾਂ ਨਾਲ ਸਾਡੇ ਆਪਣੇ ਆਪ ਹੀ ਮਾੜੇ ਕਰਮ ਕੱਟੇ ਜਾਂਦੇ ਨੇ। ਇਸ ਕਰਕੇ ਸਾਡੇ ਸਿੱਖ ਪੰਥ ਵਿੱਚ ਜੋਤਿਸ਼ ਵਿੱਦਿਆ ਨੂੰ ਮੰਨਿਆ ਹੀ ਨਹੀਂ ਜਾਂਦਾ।
ਸੇਵਾ ਤੇ ਸਿਮਰਨ ਹੀ ਪ੍ਰਧਾਨ ਹੈ। ਇਸ ਕਰਕੇ ਜਿੰਨੀ ਅਸੀਂ ਸੇਵਾ ਕਰਾਂਗੇ, ਜਿੰਨਾ ਸਿਮਰਨ ਕਰਾਂਗੇ, ਓਨੇ ਸਾਡੇ ਕਾਰਜ ਰਾਸ ਹੋਣਗੇ। ਲੋੜ ਸਿਰਫ ਭਰੋਸੇ ਦੀ ਹੈ। ਜੇ ਫਰਜ਼ ਕਰੋ ਕੱਲਾ ਜਾਪ ਕਰਨ ਦੇ ਨਾਲ ਤੁਹਾਡਾ ਨਹੀਂ ਕੰਮ ਕੋਈ ਬਣ ਰਿਹਾ, ਤੁਹਾਨੂੰ ਕਿਸੇ ਚੀਜ਼ ਦੀ ਸ਼ੰਕਾ ਹੈ, ਤੁਸੀਂ ਗੁਰੂ ਘਰ ਜਾ ਕੇ ਸੇਵਾ ਕਰ ਲਓ ਜੀ, ਹੱਥਾਂ ਦੇ ਨਾਲ ਜੋੜੇ ਝਾੜ ਲਓ। ਜੇ ਉੱਥੇ ਜੋੜਿਆਂ ਦੀ ਸੇਵਾ ਨਹੀਂ ਹੈਗੀ ਤਾਂ ਝਾੜੂ ਲੈ ਕੇ ਝਾੜੂ ਦੀ ਸੇਵਾ ਕਰੋ ਰੋਜ਼ ਅੰਮ੍ਰਿਤ ਵੇਲੇ ਜਾ ਕੇ। ਦੇਖੋ ਫਿਰ ਕਿਵੇਂ ਜਦੋਂ ਝਾੜੂ ਮਾਰਦੇ ਆ, ਜੋੜੇ ਝਾੜਦੇ ਆ, ਮਾੜੇ ਕਰਮ ਆਪਣੇ ਆਪ ਝੜ ਜਾਂਦੇ ਨੇ, ਉਹਨਾਂ ਤੇ ਵੀ ਝਾੜੂ ਵੱਜ ਜਾਂਦਾ। ਇਸ ਕਰਕੇ ਗੁਰੂ ਦੇ ਸ਼ਬਦ ਤੇ ਭਰੋਸਾ ਰੱਖੀਏ, ਵੱਧ ਚੜ੍ਹ ਕੇ ਸਿਮਰਨ ਕਰੀਏ ਤਾਂ ਕਿ ਸਾਡਾ ਜਿਹੜਾ ਜੀਵਨ ਹੈ ਬੜਾ ਸੋਹਣਾ ਪਿਆਰਾ ਬਣ ਜਾਏ, ਗੁਰੂ ਦੀ ਰਹਿਮਤ ਦਾ ਪਾਤਰ ਬਣ ਜਾਏ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।